ਆਹ ਕਿਹੜੇ ਕਬੂਤਰਾਂ ਚੋਂ ਆ?
ਇਹ ਬਾਈਕਾਂ ਨੇ ਕਬੂਤਰ ਛੱਡਿਆ ਸੀ ਐਤਕੀ ਤੋਂ ਟਰੈਕਟਰ ਤੇ ਮਹੰਤ ਕਹਿੰਦਾ, ਹਾਂ ਜੀਤ ਗਿਆ ਨੇ।
ਜੀਤ ਗਿਆ ਨੇ? ਚੱਕੀ ਉਹ ਆ ਇਹ
ਹਾਂ, ਆਪ ਹੀ ਅਸਾਮਾ।
ਜਿੱਤਿਆ ਸੀ ਜਿਹੜਾ?
ਨਹੀਂ, ਜਿੱਤਿਆ ਨਹੀਂ, ਕਬੂਤਰ ਹਾਰ ਗਿਆ ਸੀ।
ਇੱਕ ਜਿੱਤਿਆ ਸੀ ਇੱਕ ਟਰੈਕਟਰ।
ਉਹ ਛਾਪੇ ਜਿੱਤਿਆ।
ਅੱਛਾ।
ਉਦਣ ਹੀ ਸੀ ਨਾ ਛਾਪੇ ਵਾਲੇ ਦਾ ਨਹੀਂ, ਇਹ ਤੋਂ ਕੋਲ ਛੱਡਿਆ ਸੀਗਾ ਬਾਈ ਨੇ।
ਕਿੰਨਵਾਂ ਹਾਰ ਗਿਆ ਸੀ ਇਹ?
ਤੇ ਮੈਨੂੰ ਲੱਗਦਾ ਬਾਰ੍ਹਵਾਂ ਬਾਰ੍ਹਵਾਂ ਤੇਰ੍ਹਵਾਂ ਬਾਰ੍ਹਵਾਂ ਤੇਰ੍ਹਵਾਂ ਕਬੂਤਰ ਹਾਰ ਗਿਆ ਸੀਗਾ।
ਠੀਕ ਆ। ਹੋਲੀ ਬੱਲਾ ਕੋਈ ਹੋਲੀ। ਇਹ ਕਿਹੜੇ ਕਬੂਤਰਾਂ ਚੋਂ ਸੀ?
ਇਹ ਮੇਰਾ ਤਾਂ ਬਾਈਕ ਵਾਲੇ ਕਬੂਤਰਾਂ ਦੇ ਵੱਡੇ ਦਾ ਪੋਤਾ ਵਾ ਨਹੀਂ ਇਹ ਯਾਰ ਮੈਨੂੰ ਹਾਂ, ਕਬੂਤਰ।
ਕਬੂਤਰ ਆ ਇਹ? ਕਬੂਤਰੀ ਕਿਹੜੀ ਲਾਈ ਵੇ ਇਹਦੇ ਨਾਲ?
ਕਬੂਤਰੀ ਆਪਣੀ ਰਾਜਨ ਕਣੀ ਲਾਈ।
ਦਿਖਾਈ।
ਆ ਲਾਈ ਉੱਤੇ।
ਇਹ ਕਿੱਥੋਂ ਲੈਂਦੀ?
ਇਹ ਮੁੱਲ ਲਈਆਂ ਕਬੂਤਰੀਆਂ ਆਪਾਂ। ਉਹ ਕਬੂਤਰਾਂ ਦੇ ਨਾਲ ਹੀ, ਉਹ ਵੀ ਉਧਰ ਹੀ ਬਠਿੰਡੇ ਏਰੀਏ ਜੀ।
ਕੀ ਤੋਂ? ਠੀਕ ਹੈ। ਦਿਖਾਈ ਬੱਲਾ।
ਆ ਵੀ ਕਬੂਤਰ ਬਾਈ ਜੀਤ ਗਏ ਨੇ ਐਤਕੀ ਪੱਖੋਂ ਵਾਲਾ ਛੱਡਿਆ ਸੀ ਬਾਈ, ਇਹਨਾਂ ਨੇ ਬਾਜੀ ਨਹੀਂ ਵੰਡੀ। ਇਹ ਕਬੂਤਰ ਹਿੱਲ ਕੇ ਪੰਜਵਾਂ ਅੱਛਾ ਚੌਥਾ ਲੀੜਾ ਆ ਗਿਆ ਸੀਗਾ ਸਾਹ ਅੱਖਾਂ।
ਪੱਖੋ ਵਾਲੋ।
ਹਾਂ, ਬਿੱਕਰ ਬਾਈ ਨੇ ਬਾਜੀ ਕਰਾਈ ਸੀਗੀ ਤੇ ਉਦੋਂ ਮੈਨੂੰ ਲੱਗਦਾ ਬਾਈ ਦਾ ਮੁੰਡਾ ਸੀ ਜੀਤ ਦਾ ਰਾਹੁਲ ਆਪਣਾ ਜੋਤ ਉੱਥੇ, ਉਹਨੇ ਬਾਜੀ ਬੂਜੀ ਨਹੀਂ ਵੰਡੀ, ਕੱਟ ਇਹ ਕੱਟ ਕਰਤਾ ਹੀ ਗਏ ਨੇ।
ਇਹ ਕੱਟ ਕਰਤਾ ਜੀ ਉਹਨਾਂ ਨੇ।
ਇਹ ਉੱਥੇ ਫੜ ਲਿਆ ਸੀਗਾ, ਫਿਰ ਲੈ ਕੇ ਆਂਦਾ ਆਪਾਂ। ਇਹ ਕਬੂਤਰ ਪਿੱਛੇ ਰੌਲਾ ਪਈ ਜਾਂਦੇ ਬੰਦਿਆਂ ਦਾ।
ਪੂਛ ਰੌਲਾ ਕਿਵੇਂ?
ਉਹ ਕਹੀ ਜਾਂਦੇ ਵੀ ਉਹਨਾਂ ਦਾ ਨਹੀਂ ਆਏ ਨਹੀਂ ਆ, ਫਿਰ ਮੈਂ ਜਾ ਕੇ ਲੈ ਕੇ ਆਇਆ ਬਾਈ।
ਠੀਕ ਹੈ। ਇਹਦੇ ਨਾਲ ਕਿਹੜੀ ਕਬੂਤਰੀ ਆ?
ਇਹਦੇ ਨਾਲ ਕਬੂਤਰੀ ਆਪਣੀ ਬਾਈ ਦੇ ਕਬੂਤਰਾਂ ਦੀ ਆ, ਕਾਲੀ ਪੂਛ ਵਾਲੀ ਆਹ ਬੈਠੀ ਆ। ਨੰਗਲ ਵਾਲੀ ਕਬੂਤਰੀ ਲਾਈ ਆ ਜਿਹੜੀ ਆਪਣੀ ਮੋਟਰਸਾਈਕਲ ਤੇ ਚੌਥੀ ਹਾਰੀ ਆ ਬਾਈ।
ਹੂੰ।
ਬਾਈ ਇਹ ਕਾਲੀ ਪੂਛ ਵਾਲੇ ਦੀ ਧੀ ਆ। ਇਹ ਨੰਗਲਾ ਮੋਟਰਸਾਈਕਲ ਤੇ ਉਦੋਂ ਹਾਰ ਗਈ ਆਪਣੀ ਚੌਥੀ ਪੰਜਵੀਂ ਪੰਜਵੀਂ।
ਪੰਜਵੀਂ।
ਦਿਖਾਈ ਬੱਲਾ। ਪੂਛ ਦਿਖਾਈ।
ਹੂੰ।
ਆਹ ਬਾਈ ਦੇ ਘਰੋਂ ਆਇਆ ਵਾ ਕਬੂਤਰ,
ਜੀਤ ਗਾ
ਇਹ ਮੇਰੇ ਕੋਲ ਆਇਆ।
ਤੁਹਾਡੇ ਕੋਲ?
ਹਾਂ, ਇਹ ਬੂਟੇ ਦਾ ਕਬੂਤਰ ਸੀ ਆਪਣੇ ਕੋਲ, ਖਿੜਕੀਆਂ ਵਾਲਿਆਂ ਦਾ ਇੱਕ
ਨਾ ਬਾਈ ਦਰਸ਼ਨ ਕਰਾਂ।
ਅੱਛਾ,
ਕਾਲੇ ਪੂੰਝੀ ਵਾਲਾ ਕਬੂਤਰ ਸੀ ਇਹ।
ਉਹਦਾ ਇਹ?
ਹਾਂ, ਉਹਦਾ ਇਹ। ਉਹਦੇ ਮੇਰੇ ਕੋਲ ਬਹੁਤ ਬੱਚੇ ਉੱਡੇ ਆ ਬੂਟੇ ਵਾਲੇ ਕਬੂਤਰ ਦੇ।
ਅੱਛਾ, ਉਹਦਾ ਪੁੱਤ ਆ ਜਾਣੀ ਕਿ ਇਹ।
ਹਾਂ, ਉਹਦਾ ਪੁੱਤ ਹੈ, ਕਈ ਬਾਜ਼ੀਆਂ ਜਿੱਤੇ ਆਪਣੇ ਕੋਲੇ।
ਕਾਪੀ ਆ ਯਾਰ ਜਮੇ ਦਾ ਪਿਓ ਵੀ।
ਹਾਂ, ਤੁਰਦੇ ਤਰਦੇ ਵੀ ਨਹੀਂ ਤੇ ਮੰਨ ਲਾ ਉੜਦੇ ਵੀ ਬਹੁਤ ਜ਼ਿਆਦਾ।
ਠੀਕ ਆ।
ਹੂੰ, ਬਹੁਤ ਚੰਗੇ।
ਪਿਛਲੇ ਸਾਲ ਲਿਆਂਦੇ ਆਪਾਂ, ਬਾਈ ਨੇ ਆਪਾਂ ਨੂੰ ਗਿਫਟ ਦਿੱਤਾ ਇਹਦਾ।
ਮੇਰੇ ਜਾਣੀ ਕਿ ਆਪਦੇ ਕਬੂਤਰਾਂ ਤੋਂ ਬਾਅਦ ਪਹਿਲੇ ਇਹ ਕਬੂਤਰ ਦੇਣ ਲੱਗੇ ਆ।
ਪੱਲਾ ਫਿਰ। ਅੱਛਾ।
ਹਾਂ, ਬੂਟੇ ਵਾਲਾ ਕਬੂਤਰ ਉਹ ਬਾਈ ਵਾਲਾ ਖਿੜਕਾਂ ਆਪ ਤਾਂ ਹੈ ਨਹੀਂ ਮੇਰਾ, ਉਹ ਸੁਰਗਵਾਸ ਹੋ ਗਿਆ ਸੀ।
ਹੂੰ ਹੂੰ।
ਉਹ ਕਬੂਤਰ ਮੇਰੇ ਦਿਲ ਲੱਗਿਆ ਬਸ।
ਉਹਦੇ ਕੋਲ ਮੈਨੂੰ ਲੱਗਦਾ ਬਾਈ ਕੋਲੇ
ਹਜ਼ਾਰ ਵਾਲੇ ਕਬੂਤਰ ਤੇ ਇਹ ਪੰਜਾਬ ਦਾ ਹੀ ਸਮੋਸਾ ਹੈ ਕਬੂਤਰ ਸੀ ਇਹ।
ਖੋਲਿਆ ਪੂਛ।
ਆ ਰਾਹੁਲ ਨੂੰ ਪਤਾ, ਰਾਹੁਲ ਵੀ ਲੈ ਗਿਆ ਸੀ ਮੈਥੋਂ ਗੰਗਾ ਵਾਲਾ। ਇਹਦਾ ਪੁੱਤ ਲੈ ਗਿਆ ਸੀ ਵੱਡੇ ਕਾਲੇ ਪੂੰਝੀ ਵਾਲਾ ਦਾ ਮੈਥੋਂ।
ਹੂੰ, ਬਹੁਤ ਸੋਹਣਾ।
ਇੱਕ ਲਾਲ ਚੀਨਾ ਲੈ ਗਿਆ ਸੀ।
ਰਾਜਨ ਵਾਲੇ
ਹੂੰ।
ਆਪਾਂ ਤਾਂ ਤੇਲੂ ਕੇ ਘਰੋਂ ਲਈ ਆ।
ਮੈਂ ਹੀ ਤੇਲੂ ਕਹੇ ਰਾਜਨ, ਰਾਜਨ ਤਾਂ ਫਿਰ ਤੇਲੂ ਤੋਂ ਲੈ ਕੇ ਗਿਆ ਸੀ ਕਬੂਤਰ, ਤੇਲੂ ਘਰੇ ਬਣ ਗਏ।
ਹਾਂ ਹਾਂ,
ਹਜੇ ਕਬੂਤਰ ਤੁਰੀ ਫਿਰਦੇ ਉਹਨਾਂ ਕੋਲੇ।
ਹੂੰ, ਬਸ ਉਹ ਜਾਣੀ ਕਿ ਉਹਨਾਂ ਦੇ ਘਰੋਂ ਆਈ ਫਿਰ ਤੇਲੂ ਕੀ ਆ।
ਆਹ ਕਬੂਤਰੀ ਆਪਣੀ ਪ੍ਰਧਾਨ ਵਾਲੀ ਆ। ਨਾ ਕਿਹੜੀ ਹੈ? ਨਹੀਂ ਮੰਨ ਆ, ਉੱਥੇ ਜਿਹੜੀ ਸੌਲੀ ਉੱਡੀ ਆ, ਆਹ ਸੌਲੀ ਉੱਡੀ ਸੀ ਬਾਈ ਆਪਣੀ, ਉਹ ਵੱਡੇ ਚਿੱਟੀਆਂ ਵਾਲੇ ਦੀ ਧੀ ਆ ਇਹ।
ਹੂੰ।
ਸਤਾਨਵੇਂ ਕਬੂਤਰ ਉੱਡੇ ਸੀ। ਤਲਵਿੰਦਰ ਦਾ ਬਾਈ ਦਾ ਵੱਧ ਉੱਡਿਆ ਸੀਗਾ, ਪਹਿਲੇ ਨੰਬਰ ਤੇ ਸੀ, ਇਹ ਦੂਜੇ ਨੰਬਰ ਤੇ ਸੀ।
ਥੌਲੀ
ਹਾਂ, ਸਤਾਨਵੇਂ ਕਬੂਤਰ ਉੱਡੇ ਸੀ। ਚੌਂਕੀ ਮੰਨਣ ਤਲਵਿੰਦਰ ਦਾ ਵੀਰੇ ਦਾ ਵੱਧ ਉੱਡਿਆ ਸੀਗਾ ਇਹਦੇ ਨਾਲੋਂ, ਇਹ ਦੂਜੇ ਨੰਬਰ ਤੇ ਸੀ, ਉਹ ਪਹਿਲੇ ਨੰਬਰ ਤੇ ਸੀ।
ਗਾਈ ਪੱਲਾ ਗਾਈ ਪੂਛ। ਹੂੰ।
ਰੱਦੀ ਫਿਰਦੀ ਹੈ ਤੈਨੂੰ। ਆਹ ਰੱਦੀ ਆਪਣੀ ਤਿੰਨ ਬਾਈ ਦਿੱਤੀ ਆ।
ਇਹ ਕਿਹੜੇ ਕਬੂਤਰਾਂ ਚੋਂ?
ਇਹ ਵੀ ਸੋਨੀ ਮਾਮੇ ਵਾਲੀ ਕਬੂਤਰੀ ਦੀ ਆ, ਜਿਹੜੀ ਪੰਡੋਰੀ ਛੱਡੀ ਸੀ ਉਹਨੇ, ਉਹਦੀ ਧੀ ਆ।
ਠੀਕ ਹੈ।
ਇਹ ਸੌਲੀ ਉੱਡੀ, ਲਿੱਤਰਾਂ ਉੱਡੀ, ਤਿੰਨ ਬਾਜੀ ਉੱਡੀ ਆ, ਇੱਕ ਟਾਈਮ ਕਿਤੇ ਉੱਡੀ ਸੀ ਇਹ।
ਪੂਛ ਦਿਖਾਈ ਪੂਛ।
ਇਹ ਵੀ ਘਰ ਦੀ ਬਹੁਤ ਆ ਗਈ।
ਹੂੰ।
ਦੂਜੀ ਨੀਲੀ ਠਾਲ ਖੱਲੀ ਵਾਲੀ ਕਿੱਥੇ ਬੈਠੀ ਆ? ਆ ਵੀ ਬਾਈ ਆਪਾਂ ਮੁੱਲ ਲਈ ਸੀ ਕਬੂਤਰੀ ਚਿੱਟੀਆਂ ਦੀ ਇਹਦੇ ਨਾਲ ਤੋਂ।
ਹੂੰ।
ਆ ਬਾਈ ਬਾਈ ਜੀਤ ਕੇ ਜਿਹਨਾਂ ਕਬੂਤਰ ਬਾਂਦਰ ਜਿਹੜੇ ਵੱਜਦੇ ਨਸਲ, ਇਹ ਤਲਵੰਡੀ ਛੱਡਿਆ ਸੀਗਾ ਲੋਕਡਾਊਨ ਦੇ ਵਿੱਚ। ਪੰਜ ਹਜ਼ਾਰ ਐਂਟਰੀ ਸੀ, ਪੰਜ ਹਜ਼ਾਰ ਵਾਧਾ ਲੱਗਿਆ ਸੀ।
ਹੂੰ।
ਇਹ ਸਬੱਤੀ ਚਲਿਆ ਗਿਆ ਸੀਗਾ।
ਹੂੰ।
ਇਹ ਉਹ ਕਬੂਤਰ ਆ ਬਾਂਦਰ ਜਿਹੜੀ ਨਸਲ ਬਾਈ ਜੀਤ ਕੀ ਵੱਜਦੀ ਆ। ਇਹਦਾ ਪਿਓ ਦੋ ਬਾਈਆਂ ਜਿੱਤਿਆ ਸੀਗਾ, ਤਲਵੰਡੀ ਉੱਡਿਆ ਸੀ ਤੇ ਕਾਲ ਉੱਡਿਆ ਸੀ, ਉਹ ਸ਼ਾਹ ਅੱਖਾ ਸੀਗਾ।
ਹੂੰ। ਹੂੰ। ਪੁੱਛਦਾ ਹੈ ਇਹਦੀ, ਚੱਲ ਕੋਈ ਛੱਡ ਦੇ।
ਆ ਵੀ ਆਪਣੇ ਚਿੱਟੀਆਂ ਦੇ ਦੀ ਆ ਵੀਰੇ,
ਹੂੰ।
ਉਹਦੀ ਬਲੱਡ ਲਾਈਨ ਬਾਹਲੀ ਆ ਆਪਣਾ। ਆਹ ਡੰਗ ਉੱਡਿਆ ਸੀ ਆਪਣਾ ਕਬੂਤਰ ਬਾਈ ਮਹੰਤ ਵਾਲੇ ਕਬੂਤਰਾਂ ਦਾ ਵਿੱਕੀ ਵਾਲਿਆਂ ਦਾ।
ਹੂੰ।
ਆ ਵੀ ਬਾਈ ਮਹੰਤ ਵਾਲੇ ਕਬੂਤਰਾਂ ਦਾ ਜਿਹੜਾ ਵਿੱਕੀ ਵਾਲਾ ਕਬੂਤਰ ਸੀ ਬਾਈ ਕਹਿੰਦੇ ਵਿੱਕੀ ਬਾਈ ਵਾਲਾ, ਇਹ ਡੰਗ ਉੱਡਿਆ ਸੀ ਆਪਣਾ। ਭਰਵਾਲ ਹਾਰ ਗਿਆ ਸੀ ਇਹ ਚੌਥਾ ਤੇ ਡਾਂਗੋਂ ਉੱਡਿਆ ਸੀ ਇਹ,
ਹੂੰ। ਦਿਖਾਈ ਇਹ ਬੱਲਾ।
ਡਾਂਗੋਂ ਜਿੱਤਿਆ ਸੀ ਵੀਰੇ। ਬਾਈ ਬਿੱਕਰ ਉਹਨਾਂ ਨੇ ਬਾਜ਼ੀਆਂ ਕਰਾਈਆਂ ਸੀਗੀਆਂ ਲੋਕਡਾਊਨ 'ਚ, ਡਾਂਗੋਂ
ਪੂਛ ਦਿਖਾਈ।
ਦੋ ਹੀ ਰਹਿ ਗਏ ਸੀਗੇ ਡਾਂਗੋਂ,
ਹੂੰ।
ਇੱਕ ਸਰਾਭੇ ਵਾਲੇ ਕੇਂਦਰੀ ਦਾ, ਇੱਕ ਆਪਣਾ ਇਹ।
ਦੱਸਾਂ
ਹੋਰ ਕਿਹੜਾ ਕਬੂਤਰ ਹੋਣਾ
ਆ ਬਾਈ ਵਾਲਾ ਵਕੀਲ ਵਾਲਾ ਬੂੜਾ ਵੱਡਾ।
ਹੈ? ਹਾਂ, ਇੱਕ ਵਕੀਲ ਬਾਈ ਦੇ ਘਰੋਂ ਆਹ ਕਬੂਤਰ ਆਇਆ ਆਪਣੇ ਕੋਲ ਵੀਰੇ, ਬਾਈ ਵਕੀਲ ਦੇ ਘਰੋਂ ਲਾਲ ਚੀਨਾ ਗੂੜਾ ਵੱਡਾ ਕਬੂਤਰ।
ਇਹ ਕਰੋ।
ਭਾਈ ਦੱਸਦੇ ਆ ਜੀ।
ਆ ਉਹਨਾਂ ਜੋ ਬਤਨ ਵਾਲੇ ਕਬੂਤਰ ਇੱਕੋ ਹੀ ਕਬੂਤਰ ਆਪਣੇ ਕੋਲੇ ਲਾਲ ਚੀਨੇ ਦਾ।
ਖੋਲੀ ਬੱਲਾ। ਹੂੰ।
ਬਾਕੀ ਉਹ ਬੱਚੇ ਕੱਢੇ ਹੋਏ ਆ।
ਆ ਕਿਹੜਾ?
ਆਹ ਤਲਵੰਡੀ ਮੱਲੀਆਂ ਦਾ ਐਤਕੀ ਆਪਣੀ ਟਾਈਮ ਕਟਾ ਕੇ ਆਈ ਆ ਵੀਰੇ ਕਬੂਤਰੀ, ਚੌਥੀ ਪੰਜਵੀਂ ਹਰ ਗਈ ਤੇ ਟਾਈਮ ਕਟਾ ਕੇ ਆਈ, ਇਹ ਰੱਖ ਲਈਆਂ ਪੱਠੀਆਂ ਯਾਰ।
ਇਹ ਕਿਹੜੇ ਕਬੂਤਰਾਂ ਦੇ ਅਸੀਂ?
ਇਹ ਵੀ ਆਪਣੇ ਉਸ ਕਬੂਤਰ ਦੇ ਬਾਈ ਜਿਹੜਾ ਭੂਰੀ ਦਾ ਕਬੂਤਰ ਸੀਗਾ ਜਿਹੜਾ, ਹਾਂ ਉਹਦੇ ਬਾਅਦ ਉੱਡੇ ਆ ਜਾਣੀ ਕਿ।
ਅੱਛਾ, ਉਹਦੇ ਹੀ ਵੱਧ ਉੱਡੇ ਜਾਣੀ ਕਿ।